ਪੀਲਾ, ਬਲੈਕ, ਪਰਪਲ। ਅਸੀਂ ਨਵਾਂ ਈ ਰਿਕਸ਼ਾ ਦਿੱਤਾ ਹੈ, ਖਾਲੀ ਐਕਸੀਡੈਂਟ ਹੋ ਗਿਆ। ਨਹੀਂ
ਸਮਾਨ ਲੱਦ ਰਿਹਾ।
ਹਾਂਜੀ ਡਰਾਈਵਰ ਜੀ।
ਸਮਾਨ ਢੋ ਰਹੇ ਹਾਂ ਜੀ, ਸਮਾਨ ਟ੍ਰਾਂਸਫਰ ਕਰ ਰਹੇ ਹਾਂ ਨਵੇਂ ਘਰ 'ਚ, ਪੁਰਾਣੇ ਤੋਂ ਨਵੇਂ 'ਚ।
ਇੱਥੇ ਤਾਂ ਅਸੀਂ ਲਾਉਣਾ ਸੀ ਯਾਰ।
ਸੀਤਾ, ਆ ਸਮਾਨ ਦਾ ਟੈਂਪੂ ਭਰ ਕੇ ਲਿਆਤਾ ਤੈਨੂੰ ਤੇ ਰੱਖ ਲਈ, ਠੀਕ ਹੈ, ਸਾਂਭ ਲਈ, ਕਮਰੇ 'ਚ ਜਾ ਲਈ, ਠੀਕ ਹੈ।
ਚੱਲ ਸਮਾਨ।
ਆ ਇੰਨੇ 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 ਜਣੇ ਗਵਾਹ ਹੈ, ਆ ਸਾਰੇ ਗਵਾਹ ਆਪਣੇ।
ਨਹੀਂ ਚਾਹੀਦੀ।
ਹਾਂ, ਸੰਦੂਕ ਨਹੀਂ ਚਾਹੀਦਾ।
ਬਈ ਉਹਨਾਂ ਨੂੰ ਤਾਂ ਸਾਰਿਆਂ ਨੂੰ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਸੋ ਅੱਜ ਅੰਮ੍ਰਿਤ ਵੇਲਾ ਹੋ ਚੁੱਕਿਆ, 5 ਵੱਜ ਚੁੱਕੇ ਆ, ਇਸ਼ਨਾਨ ਪਾਨ ਕਰ ਲਿਆ, ਰੈਡੀ ਹੋ ਗਿਆ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਅੱਜ ਜਾਣਾ ਹੈ ਸ਼੍ਰੀ ਗੰਗਾ ਨਗਰ ਰਿਸ਼ਤੇਦਾਰੀ 'ਚ। ਦਿਖਾਵਾਂਗੇ ਤੁਹਾਨੂੰ ਕਿੱਥੇ ਜਾਣਾ। ਪਹਿਲਾਂ ਅੱਜ ਸੰਗਰਾਂਦ ਮਨਾਉਣੀ ਹੈ, ਸੰਗਰਾਂਦ ਦਾ ਦਿਹਾੜਾ ਅੱਜ, ਮੱਘਰ ਦੀ ਸੰਗਰਾਂਦ ਅੱਜ। ਸੋ ਹੁਣ ਗੁਰਦੁਆਰਾ ਸਾਹਿਬ ਚੱਲਦੇ ਹਾਂ, ਦੇਗ ਬਣਾਉਂਦੇ ਹਾਂ, 12 ਮਾਹ ਦੀ ਬਾਣੀ ਪੜ੍ਹਦੇ ਹਾਂ, ਭੋਗ ਪਾਉਂਦੇ ਹਾਂ ਸੰਗਰਾਂਦ ਦਾ, ਫਿਰ ਗੰਗਾ ਨਗਰ ਜਾਵਾਂਗੇ। ਬਣੇ ਰਹੋ, ਲਾਈਕ ਜ਼ਰੂਰ ਕਰ ਦਿਓ। ਚੱਲਦੇ ਹਾਂ ਗੁਰਦੁਆਰਾ ਸਾਹਿਬ। ਸੋ ਗੁਰਮੁਖ ਪਿਆਰਿਓ, ਆ ਗਏ ਆ ਘਰੇ ਸੰਗਰਾਂਦ ਮਨਾ ਕੇ। ਸਵੇਰੇ 8 ਵੱਜ ਗਏ ਆ, ਹੁਣੇ ਆਏ ਆ ਬਸ 10 ਮਿੰਟ ਪਹਿਲਾਂ। ਤਿਆਰ ਹੋ ਗਏ ਹੁਣ ਚੋਲਾ ਬਦਲ ਕੇ। ਹੁਣ ਅੱਜ ਅਸੀਂ ਜਾ ਰਹੇ ਹਾਂ ਸੀਤਾ ਕੋਲੇ ਗੰਗਾ ਨਗਰ, ਸੀਤਾ ਸਾਲੀ ਸਾਹਿਬਾ ਉਹਨਾਂ ਕੋਲ, ਉਹਨਾਂ ਦੇ ਅੱਜ ਘਰ ਦਾ ਮਹੂਰਤ ਹੈ, ਉੱਥੇ ਜਾ ਰਹੇ ਹਾਂ। ਸਾਰੇ ਤਿਆਰ ਹੈ। ਸਰਬੱਤ ਦੀ ਮਾਸੀ ਕੋਲ ਜਾ ਰਹੇ ਹਾਂ। ਸੀਮਾ ਵੀ ਤਿਆਰ ਹੈ, ਸੀਮਾ ਦੀ ਭੈਣ ਕੋਲ ਜਾ ਰਹੇ ਹਾਂ। ਸਮਰ ਦੀ ਮਾਸੀ ਕੋਲ। ਕੱਪੜਾ ਮਾਰਤਾ ਗੱਡੀ ਤੇ? ਨਹੀਂ ਮਾਰਿਆ, ਨਹੀਂ ਮਾਰਿਆ।
ਮੰਮਾ ਦੀ ਖੁਸ਼ੀ ਨਾਲ ਸੱਤਵੇਂ ਆਸਮਾਨ ਤੇ ਪਹੁੰਚ ਵੀ ਗਈ।
ਚੱਕੋ ਮੰਮਾ ਦੀ ਖੁਸ਼ੀ ਸੱਤਵੇਂ ਅਸਮਾਨ ਤੇ। ਸੋ ਹੁਣ ਜਾ ਰਹੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰਾ ਕੁਝ, ਕਿੱਥੇ ਜਾਵਾਂਗੇ, ਕੀ ਕਰਨਾ। ਲਾਈਕ ਜ਼ਰੂਰ ਕਰ ਦਿਓ, ਬਣੇ ਰਹੋ ਸਾਡੇ ਨਾਲ। ਸਮਰ ਬੋਤਲ ਭਰ ਰਿਹਾ, ਭਰ ਲੈ, ਭਰ ਲੈ, ਭਰ ਲੈ, ਛੇਤੀ ਚੱਲੀਏ।
ਸਾਇਦ
ਸੋ ਗੁਰਮੁਖ ਪਿਆਰੇ, ਸ਼ੂਗਰ ਮਿਲ ਆ ਗਈ ਇੱਧਰ, ਜਾ ਰਹੇ ਹਾਂ ਗੰਗਾਨਗਰ, ਸ਼ੂਗਰ ਮਿਲ ਆ ਗਈ ਸਾਹਮਣੇ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਸਾਹਮਣੇ। Rico ਹੈ ਨਾ ਇਹ ਕਿ ਇਕੋ?
ਰਿਕੋ।
ਹਾਂ, ਰਿਕੋ ਆ ਗਏ। ਜਸਵੀਰ ਸਿੰਘ ਖੜਾ ਸਾਹਮਣੇ।
ਏਕਮ ਨਹੀਂ।
ਸਾਰਾ ਪਰਿਵਾਰ ਹੀ ਇੱਥੇ ਬਾਹਰ ਖੜਾ ਹੋਏ, ਸਾਰਾ ਪਰਿਵਾਰ ਹੀ ਖੜਾ ਸਾਰਾ।
ਕਹਿਨ ਮੁੜਨਾ।
ਹਾਂ ਚਲੋ ਚਲੋ ਜੀ, ਪਹੁੰਚ ਚੁੱਕੇ ਆ। ਸੋ ਗੁਰਮੁਖ ਪਿਆਰੇ, ਪਹੁੰਚ ਚੁੱਕੇ ਆ
ਘਰ ਪਤਾ ਨਹੀਂ ਕਿਹੜਾ।
ਸੀਤਾ ਦੇ ਘਰੇ। ਕਿਹੜਾ ਘਰ ਹੈ?
ਆਈ ਹੈ।
ਇੱਧਰ ਹੀ ਆ, ਹੋਰ ਸਾਹਮਣੇ। ਚਲੋ
ਵਲੌਗ।
ਮੌਸਮ ਚੱਲ ਤਾਂ ਲਾ ਬੁਰਜ ਦੇ ਦੇ।
ਅਮਰ ਨੇ ਮੈਨੂੰ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ, ਬਲੌਗ ਹੀ ਬਣਾਉਣ ਲੱਗ ਗਿਆ।
ਲਾ ਸਦਾਈ ਦੇਤੀ ਦੁਬਾਰਾ ਦੁਬਾਰਾ।
ਖੁੱਲਾ ਥਾਂ ਬਹੁਤ ਵਧੀਆ, ਬਹੁਤ।
ਆ ਮਾਸਟਰ ਜੀ। ਆ ਬਈ।
ਜਸਵੀਰ ਸਿੰਘ ਸੇਵਾ ਕਰ ਰਹੇ। ਹੈਲੋ ਭਾਜੀ, ਠੀਕ ਹੋ? ਦੱਸ ਹੁਣ ਦੱਸ ਸੀਤਾ ਸੀਮਾ। ਅੱਛਾ, ਆ ਚਾਦਰਾਂ ਤੂੰ ਕੱਢੀਆਂ?
ਆ ਚਾਦਰ ਅਸੀਂ ਕੱਢੀ ਹੈ।
ਅਸੀਂ ਕੱਢੀਆਂ ਮੈਂ।
ਲਓ ਜੀ, ਆ ਚਾਦਰਾਂ ਸੀਤਾ ਨੇ ਤੇ ਸੀਮਾ ਨੇ ਕੱਢੀਆਂ। ਆ ਸੀਤਾ ਅੱਗੇ ਦੱਸਿਆ ਮੈਂ ਵੈਸੇ ਤਾਂ। ਦੋਨੇ ਭੈਣਾਂ ਲਾ ਰਹੀਆਂ ਚਾਦਰਾਂ। ਮਹਾਰਾਜ ਦੀ ਤਿਆਰੀ ਹੋ ਗਈ ਜੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਰਹਿਣ ਦੋ, ਰਹਿਣ ਦੋ, ਲੈ। ਸੋ ਗੁਰਮੁਖ ਪਿਆਰਿਓ, ਸਮਾਪਤੀ ਹੋ ਗਈ ਹੈ, ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਆ ਗਿਆ ਥਾਲ। ਹਾਂਜੀ, ਕੋਈ ਗਿਆਨ ਦਿਓ, ਪ੍ਰਸ਼ਾਦਾ ਛਕਣ ਲੱਗੇ ਹੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਸ ਮਹਾਰਾਜ ਗੁਰੂ ਕਾ ਲੰਗਰ ਹੈ, ਛਕ ਰਹੇ हैं।
ਹਾਂ, ਗੁਰੂ ਕਾ ਲੰਗਰ। ਉਧਰ ਸਮਰ ਬੈਠਾ, ਤਿੰਨ ਹੀ ਬੈਠੇ ਹਾਂ ਅਸੀਂ, ਛਕਦੇ ਹਾਂ ਪ੍ਰਸ਼ਾਦਾ।
ਜਾ ਨਹੀਂ, ਉਹ ਹੈ ਘੋੜੇ ਵਾਲੀ ਹੈ।
ਨਾ ਨਾ, ਕੱਲੇ ਉਹੀ ਹੈ, ਫੁੱਲ ਹੀ ਹੈ ਕੱਲਾ।
ਠੀਕ ਹੈ, ਸਿੱਧੀ ਤਾਂ ਕਰੋ।
ਸੀਨਰੀ ਹੈ ਦੇਖੋ। ਮਾਮੂ ਮਾਸਟਰ ਜੀ, ਸ਼ਾਮ ਨੂੰ ਗੁਰਵਿੰਦਰ ਜੀ ਸਾਰੀਆਂ ਸਾਰੀਆਂ ਟੰਗਦੇ ਹੋ।
ਇਹਦੇ ਵਿੰਡਸ਼ੀਲਡ ਤਾਂ ਹੈ ਨਹੀਂ ਪੂਰਾ ਕੀ ਬਣਾ। ਇੱਧਰ ਇੱਧਰ। ਹੈਲੋ ਗਾਇਸ, ਲਾਈਕ ਕਰ ਦੋ, ਚੈਨਲ ਕੋ ਸਬਸਕ੍ਰਾਈਬ ਕਰ ਦੋ।
ਮੈਂ ਤੁਹਾਨੂੰ ਲੈਣ ਆਇਆ, ਬਹਿ ਜਾਓ।
ਐਂਦੀ ਆਊਗੀ ਮਾਸਟਰ ਜੀ। ਐਂਦੀ ਐਂਦੀ।
ਚੇਲਾ ਬਲੈਕ ਪਰਪਲ।
ਅਸੀਂ ਨਵਾਂ ਈ ਰਿਕਸ਼ਾ ਲਿੱਤਾ ਹੈ, ਕੱਲ੍ਹ ਹੀ ਐਕਸੀਡੈਂਟ ਹੋ ਗਿਆ। ਨਹੀਂ ਲਿੱਤਾ।
ਪਾਸੇ ਕਰਿਓ ਸਕੋ।
ਸਮਾਨ ਲੱਦ ਗਿਆ। ਹਾਂਜੀ ਡਰਾਈਵਰ ਜੀ।
ਸਮਾਨ ਢੋ ਰਹੇ ਹਾਂ ਜੀ, ਸਮਾਨ ਟ੍ਰਾਂਸਫਰ ਕਰ ਰਹੇ ਹਾਂ ਨਵੇਂ ਘਰ 'ਚ, ਪੁਰਾਣੇ ਤੋਂ ਨਵੇਂ 'ਚ। ਲੈ ਪਰੇ ਹੋ ਜਾਣ।
ਇੱਥੇ ਤਾਂ ਅਸੀਂ ਲਾਉਣਾ ਸੀ ਯਾਰ।
ਸੀਤਾ, ਆ ਸਮਾਨ ਦਾ ਟੈਂਪੂ ਭਰ ਕੇ ਲਿਆਤਾ ਤੈਨੂੰ ਤੇ ਰੱਖ ਲਈ, ਠੀਕ ਹੈ, ਸਾਂਭ ਲਈ, ਕਮਰੇ 'ਚ ਜਾ ਲਈ, ਠੀਕ ਹੈ।
ਜਚਾਈ ਚੱਲ ਸਮਾਨ।
ਇੰਨੇ ਜਣੇ ਗਵਾਹ ਹੈ ਆ, ਸਾਰੇ ਗਵਾਹ ਆਪਣੇ।
ਸੰਦੂਕ ਬਾਕੀ ਹੈ ਸਰ ਜੀ ਦਾ ਸੰਦੂਕ।
ਹਾਂ, ਸੰਦੂਕ ਨਹੀਂ ਚਾਹੀਦਾ,
ਬਈ ਉਹਨਾਂ ਨੂੰ ਤਾਂ ਸਾਰਿਆਂ ਨੂੰ ਹੀ ਕੰਮ ਆ, ਤੁਹਾਨੂੰ ਕੀ ਕੰਮ ਆ?
ਲੜ ਪਏ।
ਮੰਮੀ ਦੀ ਗਾਂ ਖੜੀ ਦੁੱਧ ਦੇਣ ਵਾਲੀ।
ਉਹ ਹੈਗੀ ਆ ਜਸਵੀਰ, ਆਪੇ ਚੋਲੂਗੀ ਉਹ।
ਸੋ ਗੁਰਮੁਖ ਪਿਆਰਿਓ, ਹੁਣ ਜਾ ਰਹੇ ਹਾਂ ਘਰ, ਸਮਾਪਤੀ ਹੋ ਗਈ ਸਾਰੀ, ਹੁਣ ਤੁਰਨ ਲੱਗੇ ਹਾਂ ਘਰ ਨੂੰ। ਇੱਧਰ ਮੰਮੀ ਵੀ ਜਾ ਰਹੀ ਨਾਲ, ਜੱਸੂ ਬਾਈ ਵੀ। ਸਰਬੱਤ ਮਗਰ ਜਾ ਵੜਾ ਪੁੱਤ।
ਆ ਸੀਤਾ।
ਮੰਮੀ ਉਹਨਾਂ ਨੂੰ ਚੜਾਉਣਾ ਹੈ ਸਟੇਸ਼ਨ ਤੇ। ਠੀਕ ਹੈ ਜੀ ਫਿਰ, ਠੀਕ ਹੈ ਮੰਮੀ, ਚੱਲ ਵੀ ਜੱਸੂ ਬਾਈ। ਉਹ ਜਾਂਦੀ ਜੱਸੂ ਬਾਈ ਕੀ ਟ੍ਰੇਨ,
ਬਾਈ ਕਰੋ।
ਬਾਏ। ਇੱਥੇ ਬੈਠੇ ਬਾਏ।
ਦੇਖ ਲੈਣਗੇ ਉਹ ਵਿੱਚ ਦੀ।
ਦੇਖਣਾ ਨਹੀਂ, ਭੀੜ ਬਹੁਤ ਆ। ਲੈ ਮਿੰਟ ਚ ਹੀ ਟੱਪ ਗਈ ਨਾ।
ਸੋ ਗੁਰਮੁਖ ਪਿਆਰਿਓ, ਜਾ ਰਹੇ ਹਾਂ ਘਰ। ਇੱਥੇ ਖੜੇ ਸੀ ਪੰਜਾਬੀ ਬਾਈ ਆਪਣਾ, ਇੱਥੇ ਕੋਈ ਪੰਜਾਬੀ ਫਾਸਟ ਫੂਡ ਵਾਲਾ ਹਰਪ੍ਰੀਤ ਸਿੰਘ ਮੰਗਾ
ਉਹ ਕਹਿੰਦੇ ਬਰਗਰ ਖਾ ਕੇ ਆਏ।
ਬਾਈ ਦੀ ਕੋਲ ਬਰਗਰ ਖਾਣ ਲੱਗੇ ਹਾਂ ਹੁਣ। ਸਮਰ ਕਹਿੰਦਾ ਬਰਗਰ ਖਾਣਾ ਮੈਂ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ। ਬੜਾ ਆਨੰਦ ਲਿਆ ਅੱਜ, ਸਾਰਿਆਂ ਨੂੰ ਮਿਲ ਕੇ ਆਏ ਹਾਂ, ਪ੍ਰੋਗਰਾਮ ਤੇ ਜਾ ਕੇ ਆਏ ਹਾਂ, ਬੜਾ ਆਨੰਦ ਲਿਆ। ਸੋ ਹੁਣ ਘਰ ਪਹੁੰਚ ਚੁੱਕੇ ਹਾਂ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਅਗਲੇ ਨਵੇਂ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਕਿਉਂ ਆਪਦੀ ਕਰਵਾਈ ਆ?
ਮੇਰਾ ਵਲੋਗ ਨਾ ਬਣਾਵੇ, ਮੈਂ ਨਾਤੀ ਨਹੀਂ।
ਫਿਰ ਕੀ ਆ?